ਸ਼੍ਰੀ ਅਕਾਲ ਜੀ, ਮਾਈ YouTube channel ਲਿੰਗ ਬਦਲੋ ਮਿਲਾਨ ਕਰੋ, ਪੰਜਾਬੀ ਦਾ ਚੈਪਟਰ।
ਪੁਲਿੰਗ ਇਸਤਰੀ।
ਉੱਲੂ ਬਤੌਰੀ, ਅਧਿਆਪਕ ਅਧਿਆਪਿਕਾ, ਅਭਿਨੇਤਾ ਅਭਿਨੇਤਰੀ, ਆਰਾ ਆਰੀ, ਸਹੁਰਾ ਸੱਸ, ਸੱਜਣ ਸੱਜਣੀ, ਸੋਂਡਾ ਮੱਝ, ਸੰਦੂਕ ਸੰਦੂਕੜੀ, ਸੱਪ ਸੱਪਣੀ, ਸੰਪਾਦਕ ਸੰਪਾਦਕ, ਸਪੇਰਾ ਸਪੇਰਨੀ, ਸਰਦਾਰ ਸਰਦਾਰਨੀ, ਸਾਹਿਬਾ ਮੇਮ, ਸਾਢੂ ਸਾਲੀ, ਸਾਧ ਸਾਧਣੀ, ਸਾਲਾ ਸਾਲੇਹਾਰ, ਸੁਨਿਆਰ ਸੁਨਿਆਰਨੀ, ਸ਼ੇਰ ਸ਼ੇਰਨੀ, ਮੋਟਾ ਮੋਟੀ, ਹਥਿਆਰ ਹਥਿਆਰਨੀ, ਹੱਥ ਹੱਥੀ, ਹਲਵਾਈ ਹਲਵਾਇਣ, ਹਿਰਨ ਹਿਰਨੀ, ਕਾਕਾ ਕਾਕੀ, ਕਿੱਲਾ ਕਿੱਲੀ, ਕੁੱਤਾ ਕੁੱਤੀ, ਕੁੜਤਾ ਕੁੜਤੀ, ਕੁੜਮ ਕੁੜਮਣੀ, ਕੌਲਾ ਕੌਲੀ, ਖਿਡਾਰੀ ਖਿਡਾਰਨ, ਖੋਤਾ ਖੋਤੀ, ਗਧਾ ਗਧੀ, ਮੁਟਿਆਰ ਮੁਟਿਆਰ, ਗੱਭਰੂ ਮੁਟਿਆਰ, ਗਾਇਕ ਗਾਇਕਾ, ਘੋੜਾ ਘੋੜੀ, ਚਰਖਾ ਚਰਖੀ, ਚਾਚਾ ਚਾਚੀ, ਚਲਾਕ ਚਲਾਕ, ਚਿਮਟਾ ਚਿਮਟੀ, ਚਿੜਾ ਚਿੜੀ, ਚੂਹਾ ਚੂਹੀ, ਛੋਟਾ ਛੋਟੀ, ਜਵਾਈ ਧੀ, ਜਾਦੂਗਰ ਜਾਦੂਗਰਨੀ, ਜਵਾਰ ਜਵਾਰ, ਝੋਟਾ ਮੱਝ, ਠੇਕੇਦਾਰ ਠੇਕੇਦਾਰਨੀ, ਤੋਤਾ ਤੋਤੀ, ਦਾਦਾ ਦਾਦੀ, ਬਾਦਸ਼ਾਹ ਮਾਲਕ, ਬਿੱਲਾ ਬਿੱਲੀ, ਬੇਟਾ ਬੇਟੀ, ਬੇਲਦਾਰ ਬੇਲਦਾਰਨੀ, ਬੋਤਾ ਬੋਤੀ, ਭਗਤ ਭਗਤਣੀ, ਭਤੀਜਾ ਭਤੀਜੀ, ਭਰਾ ਭੈਣ, ਭਾਣਜਾ ਭਾਣਜੀ, ਭੂਤ ਭੂਤਨੀ, ਮਛੇਰਾ ਮਛੇਰਨੀ, ਮਾਸੜ ਮਾਸੀ, ਮਾਮਾ ਮਾਮੀ, ਸਾਲਾ ਸਾਲਣੀ, ਦੋਹਤਾ ਦੋਹਤੀ, ਨਾਰ ਮਰਦ, ਨਵਾਬ ਬੇਗਮ, ਨਾਇਕਾ ਨਾਇਕਾ, ਨਾਈ ਨਾਇਣ, ਨਾਗ ਨਾਗਣੀ, ਨਾਨਾ ਨਾਨੀ, ਪੱਖਾ ਪੱਖੀ, ਪਟਵਾਰ ਪਟਵਾਰਨੀ, ਪੰਡਤ ਪੰਡਤਣੀ, ਪਤਲਾ ਪਤਲੀ, ਪਤੀ ਪਤਨੀ, ਪਤਲਾ ਪਤਲੀ।
ਗੱਭਰੂ ਮੁਟਿਆਰ, ਗਾਇਕ ਗਾਇਕਾ, ਘੋੜਾ ਘੋੜੀ, ਚਰਖਾ ਚਰਖੀ, ਚਾਚਾ ਚਾਚੀ, ਚਲਾਕ ਚਲਾਕ, ਚਿਮਟਾ ਚਿਮਟੀ, ਚਿੜਾ ਚਿੜੀ, ਚੂਹਾ ਚੂਹੀ, ਛੋਟਾ ਛੋਟੀ, ਜਵਾਈ ਧੀ, ਰਾਜਾ ਰਾਣੀ, ਰਿੱਛ ਰਿੱਛਣੀ, ਲੰਬੜਦਾਰ ਲੰਬੜਦਾਰਨੀ, ਲੁਹਾਰ।